ਮੈਨੂੰ 32 ਸਾਲ ਹੋ ਗਏ ਆ ਬਾਲਾ ਜੀ ਮਹਾਰਾਜ ਦੇ ਮਹਿੰਦੀਪੁਰ ਜਾਂਦੇ ਆ ਇੱਥੇ ਆਇਆ ਨੂੰ ਮੈਨੂੰ 24 ਸਾਲ ਹੋ ਗਏ ਆ 24 ਸਾਲ ਦੇ ਵਿੱਚ ਕਿਹੜੀ ਉਹ ਚੀਜ਼ ਹੈ ਜਿਹੜੀ ਨਈ ਬਾਬਾ ਨੇ ਦਿੱਤੀ ਸਾਨੂੰ ਆਪਣਾ ਪਿਆਰ ਦులਾਰ ਸਭ ਦਿੱਤਾ ਹੈ ਲੇਕਿਨ ਦੁਨੀਆ ਦੀ ਕੋਈ ਵੀ ਐਸੀ ਚੀਜ਼ ਨਹੀਂ ਜੜੀ ਨਹੀਂ ਦਿੱਤੀ ਮੈਨੂੰ ਡਾਕਟਰਾਂ ਨੇ ਪਾਗਲ ਕਰਾਰ ਕੀਤਾ ਸੀ ਮੇਰੀ ਮੈਂਟਲ ਹਸਪੀਟਲ ਤੋਂ ਦਵਾਈ ਚੱਲਦੀ ਸੀ ਰੋਟੀ ਖਾ ਲਈ ਖਾ ਲਈ 20 ਵੀ ਦਿਨ ਨਹੀਂ ਖਾਣੀ ਹੁਣ ਤੁਸੀਂ ਦੇਖੋ ਮੈਂ ਭਜਨ ਜਿੰਨੇ ਬੋਲਦੀ ਆ ਮੈਂ ਆਪ ਲਿਖਦੀ ਆ ਕਈ ਸਾਰੇ ਆਪ ਲਿਖਦੇ ਹਾਂਜੀ ਮੈਂ ਆਪ ਜ਼ਿਆਦਾ ਕਰਕੇ ਮੈਂ ਆਪ ਭਜਨ ਲਿਖਦੀ ਆ ਤੇ ਬੋਲਦੀ ਆ ਬਾਬਾ ਦੇ ਦਰਬਾਰ ਤੇ ਉਹਨਾਂ ਨੇ ਆਪਣੀ ਸੇਵਾ ਦਿੱਤੀ ਸੇਵਾ ਦੇ ਨਾਲ ਜਿੰਨਾ ਕੋ ਪਿਆਰ ਦਿੱਤਾ ਦੱਸ ਨਹੀਂ ਸਕਦਾ ਸੀ ਮੇਰੇ ਬੱਚੇ ਅੱਜ ਕੈਨੇਡਾ ਬੈਠੀ ਆ ਮੇਰੀ ਪੂਰੀ ਫੈਮਿਲੀ ਪੀਆਰ ਇੱਥੋਂ ਪੀਆਰ ਹੋ ਕੇ ਗਏ ਮੇਰੇ ਬੇਟੇ ਦਾ ਸੁਪਨਾ ਹੁੰਦਾ ਸੀ ਕਿ ਮੈਂ ਕੈਨੇਡਾ ਜਾਣਾ ਤੇ ਮੈਂ ਕਿਹਾ ਜੇ ਲੈ ਕੇ ਜਾਣਗੇ ਤੇ ਬਾਬਾ ਲੈ ਕੇ ਜਾਣ ਕੋਈ ਨਹੀਂ ਲਿਜਾ ਸਕਦਾ ਅੱਜ 6 ਸਾਲ ਹੋ ਗਏ ਪੂਰੀ ਫੈਮਿਲੀ ਕੈਨੇਡਾ ਚ ਬੈਠੇ ਨੇ ਜੈ ਸ਼੍ਰੀ ਬਾਲਾ ਜੀ ਜੈ ਸ਼੍ਰੀ ਬਾਲਾ ਜੀ ਜੈ ਸ਼੍ਰੀ ਗੁਰੂ ਮਾਤਾ ਜੀ ਤੁਹਾਨੂੰ ਇਸ ਦਰਬਾਰ ਨਾਲ ਜੁੜੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਮੈਨੂੰ 32 ਸਾਲ ਹੋ ਗਏ ਆ ਬਾਲਾ ਜੀ ਮਹਾਰਾਜ ਦੇ ਮਹਿੰਦੀਪੁਰ ਜਾਂਦੇ ਆ ਇੱਥੇ ਆਏ ਨੂੰ ਮੈਨੂੰ 24 ਸਾਲ ਹੋ ਗਏ ਆ 24 ਸਾਲ ਦੇ ਵਿੱਚ ਕਿਹੜੀ ਉਹ ਚੀਜ਼ ਹੈ ਜਿਹੜੀ ਨਹੀਂ ਬਾਬਾ ਨੇ ਦਿੱਤੀ ਸਾਨੂੰ ਆਪਣਾ ਪਿਆਰ ਦులਾਰ ਸਭ ਦਿੱਤਾ ਹੈ ਲੇਕਿਨ ਦੁਨੀਆ ਦੀ ਕੋਈ ਵੀ ਐਸੀ ਚੀਜ਼ ਨਹੀਂ ਜੜੀ ਨਹੀਂ ਦਿੱਤੀ ਮੈਨੂੰ ਡਾਕਟਰਾਂ ਨੇ ਪਾਗਲ ਕਰਾਰ ਕੀਤਾ ਸੀ ਮੇਰੀ ਮੈਂਟਲ ਹਸਪੀਟਲ ਤੋਂ ਦਵਾਈ ਚੱਲਦੀ ਸੀ ਰੋਟੀ ਖਾ ਲਈ ਖਾ ਲਈ 20 ਵੀ ਦਿਨ ਨਹੀਂ ਖਾਣੀ ਤੇ ਹੁਣ ਤੁਸੀਂ ਦੇਖੋ ਮੈਂ ਭਜਨ ਜਿੰਨੇ ਬੋਲਦੀ ਆ ਮੈਂ ਆਪ ਲਿਖਦੀ ਆ ਅੱਛਾ ਸਾਰੇ ਆਪ ਲਿਖਦੇ ਹਾਂਜੀ ਮੈਂ ਆਪ ਜ਼ਿਆਦਾ ਕਰਕੇ ਮੈਂ ਆਪ ਭਜਨ ਲਿਖਦੀ ਆ ਤੇ ਬੋਲਦੀ ਆ ਬਾਬਾ ਦੇ ਦਰਵਾਜ਼ੇ ਉਹਨਾਂ ਨੇ ਆਪਣੀ ਸੇਵਾ ਦਿੱਤੀ ਸੇਵਾ ਦੇ ਨਾਲ ਜਿੰਨਾ ਕੋ ਪਿਆਰ ਦਿੱਤਾ ਦੱਸ ਨਹੀਂ ਸਕਦਾ ਸੀ ਮੇਰੇ ਬੱਚੇ ਅੱਜ ਕੈਨੇਡਾ ਬੈਠੀ ਹੈ ਮੇਰੀ ਪੂਰੀ ਫੈਮਿਲੀ ਪੀਆਰ ਇੱਥੋਂ ਪੀਆਰ ਹੋ ਕੇ ਗਏ ਮੇਰੇ ਬੇਟੇ ਦਾ ਸੁਪਨਾ ਹੁੰਦਾ ਸੀ ਕਿ ਮੈਂ ਕੈਨੇਡਾ ਜਾਣਾ ਤੇ ਮੈਂ ਕਿਹਾ ਜੇ ਲੈ ਕੇ ਜਾਣਗੇ ਤੇ ਬਾਬਾ ਲੈ ਕੇ ਜਾਣ ਤੁਸ ਨੂੰ ਕੋਈ ਨਹੀਂ ਲਿਜਾ ਸਕਦਾ ਅੱਜ 6 ਸਾਲ ਹੋ ਗਏ ਪੂਰੀ ਫੈਮਿਲੀ ਕੈਨੇਡਾ ਚ ਬੈਠੇ ਕਿੰਨਾ ਕੁ ਯਕੀਨ ਇੰਨਾ ਵਾਕਿਆਂ ਤੋਂ ਬਾਅਦ ਵਧਿਆ ਮੀਸ ਬਾਬਾ ਜੀ ਦੇ ਇਸ ਦਰਬਾਰ ਦੇ ਉੱਤੇ ਕਿ ਤੁਸੀਂ ਹੁਣ ਅੱਜ ਵੀ ਪਹੁੰਚੇ ਹੋ ਅਸੀਂ ਤੁਹਾਨੂੰ ਦੇਖਿਆ ਤੁਸੀਂ ਆਪ ਮੀਸ ਕੀਰਤਨ ਵੀ ਕਰ ਰਹੇ ਸੀ ਨਾਲ ਹਨ ਹਾਂਜੀ ਬੇਟਾ ਮੈਂ ਜਦੋਂ ਦੀ ਇੱਥੇ ਆਏ ਆ ਮੈਂ ਕੀਰਤਨ ਹੀ ਬਾਲਾ ਜੀ ਦਾ ਕਰਦੀ ਪ੍ਰੇਮ ਆਸ਼ਰਮ ਦੇ ਬੱਚਿਆਂ ਲਈ ਅਸੀਂ ਸੱਸੰਗ ਕਰਦੇ ਆ ਜੋ ਸੇਵਾ ਦੇ ਬਾਬਾ ਜੀਵਾਨ ਦੇ ਚਰਨਾਂ 'ਚ ਪ੍ਰੇਮ ਆਸ਼ਰਮ ਦੇ ਬੱਚਿਆਂ ਲਈ ਦਿੱਨੇ ਆ ਉਹਨਾਂ ਬੱਚਿਆਂ ਦੀਆਂ ਸਾਨੂੰ ਬਹੁਤ ਅਸੀਸਾਂ ਲੱਗੀਆਂ ਜਦੋਂ ਅਸੀਂ ਪ੍ਰੇਮ ਆਸ਼ਰਮ ਸੇਵਾ ਕਰਨ ਜਾਂਦੇ ਆ ਉਹ ਬੱਚੇ ਸਾਡੇ ਵੱਲ ਹੱਥ ਕਰਕੇ ਇਸ ਤਰ੍ਹਾਂ ਉਹ ਮਾਲਕ ਦੇ ਅੱਗੇ ਦੁਆਵਾਂ ਕਰਦੇ ਆ ਸਾਨੂੰ ਮਿਲਦੇ ਬੜੇ ਪਿਆਰ ਨਾਲ ਮਿਲਦੇ ਜਿਨ੍ਹਾਂ ਨੂੰ ਲੋਕੀ ਮੰਦਬੁੱਧੀ ਕਹਿੰਦੇ ਉਹ ਸਾਨੂੰ ਇੰਨਾਂ ਪਿਆਰ ਕਰਦੇ ਆ ਕਹਿੰਦੇ ਗੱਲ ਨਹੀਂ ਬਾਬਾ ਜੀ ਤੇ ਦਾ ਕਹਿਣੇ ਕੀ ਆ ਪੁੱਤਰ ਮੈਂ ਕੁਛ ਕਹਿ ਨਹੀਂ ਸਕਦੀ ਬਾਲਾ ਜੀ ਤੁਸੀਂ ਨਜ਼ਰ ਮਿਹਰ ਦੀ ਮਾਰੀ ਨਾ ਹੁੰਦੀ ਸੋਹ ਰੱਬ ਦੀ ਮੈਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ ਸੋਹ ਰੱਬ ਦੀ ਮੈਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ ਰਹਿਣਾ ਸਹਿਣਾ ਪਾਉਣਾ ਖਾਣਾ ਤੂੰ ਸਿਖ ਲਾਇਆ ਏ ਤੇਰੀਆਂ ਰਹਿਮਤਾਂ ਮੇਰੇ ਘਰ ਵਿੱਚ ਡੇਰਾ ਲਾਇਆ ਤੇਰੀਆਂ ਰਹਿਮਤਾਂ ਮੇਰੇ ਘਰ ਵਿੱਚ ਡੇਰਾ ਲਾਇਆ ਉੱਚੀ ਅੱਜ ਉਮੀਦਾਂ ਦੀ ਉਹਦਾ ਆਰੀ ਨਾ ਹੁੰਦੀ ਬੱਚੇ ਕਹਿੰਦੇ ਆ ਜੋ ਮੈਂ ਨਹੀਂ ਮੈਂ ਬਾਬਾ ਕੋਲ ਆਇਆ ਮੇਰਾ ਇੱਕ ਇੱਕ ਸਾ ਬਾਲਾ ਜੀ ਦੇ ਅਰਪਣਾ ਉਹ ਮੇਰੀ ਹਰ ਸਮੇਂ ਬਿੰਦੀ ਹੈ ਕਿ ਬਾਲਾ ਜੀ ਮਹਾਰਾਜ ਮੈਂ ਤੁਹਾਡਾ ਸਤ ਸੰਗ ਕਰਦੇ ਕਰਦੇ ਤੁਸੀਂ ਤੁਸੀਂ ਨਹੀਂ ਬਾਹਰ ਕੇ ਇੱਥੇ ਜੁੜੇ ਹੋਏ ਹੋ ਨਾਲ ਮੈਂ ਜੁੜੀ ਹੋਈ ਹਾਂ ਬੱਚੇ ਮੇਰਾ ਦਿਲ ਹੀ ਨਹੀਂ ਕਰਦਾ ਮੈਂ ਕਿਦਾਂ ਛੱਡ ਸਕਦੀ ਹਾਂ ਬਾਬਾ ਜੀ ਨੂੰ ਅਸੀਂ ਸਤ ਸੰਗ ਕਰਦੇ ਹਾਂ ਜੋ ਸਤ ਸੰਗ ਹੋਇਆ ਮੇਰੀ ਤਾਂ ਰੂਹ ਇੱਥੇ ਜੁੜੀ ਹੋਈ ਹੈ ਬਾਬਾ ਜੀ ਮਹਾਰਾਜ ਦੀ ਕਿਰਪਾ ਬਾਰੇ ਅਸੀਂ ਕੁਝ ਦੱਸ ਨਹੀਂ ਸਕਦੇ ਕੀ ਗੁਰੂ ਮਾਤ ਜੀ ਇੰਨੀ ಅಪਾਰ ਕਿਰਪਾ ਕੋਈ ਸੱਚੇ ਮਨ ਨਾਲ ਜੁੜ ਜਾਵੇ ਸੇ ਦੇਖ ਇੱਥੇ ਸੰਗਤਾਂ ਕੇ ਜਲ ਸਿੱਟਾ ਦਿੱਤਾ ਜਾਂਦਾ ਜਲਦਾ ਉਹਦੇ ਨਾਲ ਕੀ ਮਤਲਬ ਅਸਰ ਹੁੰਦਾ ਹੈ ਨਾ ਕੀ ਮਤਲਬ ਆਸ਼ੀਰਵਾਦ ਮਿਲਦਾ ਹੈ ਬੇਟਾ ਅਸਰ ਤੁਸੀਂ ਖੁਦ ਦੇਖੋ ਆ ਕੇ ਕਿਸ ਨੂੰ ਕੋਈ ਸੰਕਟ ਹੈ ਕੁਝ ਵੀ ਹੈ ਤੀਸਰੇ ਚੌਥੇ ਮੰਗਲਵਾਰ ਕਈ ਵਾਰੀ ਪਹਿਲੇ ਮੰਗਲਵਾਰੀ ਕਿਰਪਾ ਹੋ ਜਾਂਦੀ ਹੈ ਕੈਂਸਰ ਤੱਕ ਦੀਆਂ ਬਿਮਾਰੀਆਂ हट ਜਾਂਦੀਆਂ ਅੱਜ ਸਵੇਰ ਦੀ ਗੱਲ ਹੈ ਬਾਲਾ ਜੀ ਮਹਾਰਾਜ ਦੇ ਦਰਬਾਰ ਚ ਖੜੀਆਂ ਆ ਮੈਂ ਉੱਠ ਨਹੀਂ ਰਹੀ ਸੀ ਬਿਲਕੁਲ ਬੇਹੋਸ਼ੀ ਦੇ ਵਿੱਚ ਸੀ ਮੈਂ ਅੱਜ ਵੀ ਘਰ ਦੇ ਵਿੱਚ ਪਤਾ ਨਹੀਂ ਕੀ ਗੱਲ ਸੀ ਸਾਰਾ ਦਿਨ ਰੋਟੀ ਮੇਰੇ ਹਸਬੰਦ ਨੇ ਉਠਾ ਕੇ ਖਵਾਈ ਚਾ ਉਹਨਾਂ ਨੇ ਬਣਾ ਕੇ ਪਾਈ ਮੈਨੂੰ ਤੇ ਮੈਂ ਜਿੱਦਾਂ ਹੀ ਇੱਥੇ ਪੈਰ ਰੱਖਿਆ ਡਾਕਟਰਾਂ ਨੇ ਮੈਨੂੰ ਬੰਦ ਕੀਤਾ ਐ ਮੈਨੂੰ ਸਪਾਈਨ ਦੀ ਪ੍ਰੋਬਲਮ ਐ ਸੀੜੀ ਮੈਂ ਨਹੀਂ ਚੜ੍ਹਨੀ ਮੈਂ ਤਾਂ ਹੀ ਚੇਅਰ ਤੇ ਬੈਠਦੀ ਆ ਮੈਂ نیچے ਨਹੀਂ ਬੈਠ ਸਕਦੀ ਤੇ ਮੈਂ ਸੱਸਾਂ ਕੀਤਾ ਮੈਨੂੰ ਪਤਾ ਹੀ ਨਹੀਂ ਮੈਂ ਬਿਮਾਰ ਆ ਮੈਨੂੰ ਕੋਈ ਪ੍ਰੋਬਲਮ ਇੰਨਾ ਕੋ ਮਤਲਬ ਇੱਥੇ ਆ ਕੇ ਦਿਨ ਲਗਦਾ ਹੈ ਕਿਰਪਾ ਹੁੰਦੀ ਹੈ ਹੈਨਾ ਵੀ ਸਭ ਸਭ ਕਸ਼ਟ ਭੁੱਲ ਜਾਂਦੇ ਨੇ ਸਭ ਕਸ਼ਟ ਭੁੱਲ ਜਾਂਦੇ ਪੁੱਤਰਾ ਕੋਈ ਵੀ ਕਰਕੇ ਦੇਖੇ ਇੱਕ ਵਾਰ 100 ਵਾਰ ਨਹੀਂ ਇੱਕ ਵਾਰੀ ਆ ਕੇ ਦੇਖ ਲਵੇ ਮੈਂ ਜ਼ਿੰਦਗੀ ਵਿੱਚ ਬਦਲਾਵ ਹੁੰਦਾ ਹੈ ਜ਼ਿੰਦਗੀ ਵਿੱਚ ਬਦਲਾਵ ਜ਼ਿੰਦਗੀ ਵਿੱਚ ਬਦਲਾਵ ਜਿਹੜੇ ਲੋਕ ਆਪਣੇ ਆਪ ਨੂੰ ਕਹਿੰਦੇ ਸੀ ਅਸੀਂ ਕਦੀ ਜ਼ਿੰਦਗੀ ਵਿੱਚ ਬਦਲ ਨਹੀਂ ਸਕਦੇ ਉਹ ਬਦਲੇ ਬੈਠੇ ਉਹ ਬਦਲੇ ਬੈਠੇ ਤੇ ਬਾਬਾ ਦੀ ਸ਼ਰਨ ਵਿੱਚ ਰਹਿੰਦੇ ਆ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਅਸੀਂ ਗੁਰੂ ਮਾਤਾ ਜੀ ਦਾ ਦੇਣਾ ਨਹੀਂ ਦੇ ਸਕਦੇ ਸਾਨੂੰ ਉਹਨਾਂ ਨੇ ਆਪਣੇ ਚਰਨਾਂ 'ਚ ਜੋੜਿਆ ਹੋਇਆ ਆਪਣੀ ਮਹਿਫਿਲ ਦੇ ਵਿੱਚ ਬੈਣ ਨੂੰ ਸਾਨੂੰ ਮੌਕਾ ਦਿੰਦੇ ਆ ਮਹਿਫਿਲ ਰੂਹਾਂ ਦੀ ਗੁਰੂ ਮਾਣੇ ਲਾਈ ਹੈ ਜਿਹੜਾ ਆ ਬੈਠਾ ਉਹਨੂੰ ਮਸਤੀ ਚਾਹੀਏ ਜਿਹੜਾ ਆ ਬੈਠਾ ਉਹਨੂੰ ਮਸਤੀ ਚਾਹੀਏ ਆਪਣੇ ਆਪ ਹੀ ਇੱਥੇ ਸਭ ਕੁਝ ਤੁਸੀਂ ਮਹਿੰਦੀਪੁਰ ਦਰਬਾਰ ਜਾਣੇ ਹੋ ਉੱਥੇ ਸੰਕਟ ਖੇੜਦੇ ਬਹੁਤ ਕੁਝ ਹੁੰਦਾ ਹੈ ਦਰਬਾਰ ਮਹਿੰਦੀਪੁਰ ਦੇ ਬਿਲਕੁਲ ਤੁਸੀਂ ਇੱਥੇ ਦੇਖੋ ਕੋਈ ਜ਼ਿਆਦਾ ਪੇਸ਼ੀਆਂ ਵੀ ਨਹੀਂ ਲੱਗਦੀਆਂ ਅਗਲੇ ਆ ਕੇ ਠੀਕ ਹੋ ਹੀ ਜਾਂਦੇ ਆ ਰਹਿਮਤ ਨਹੀਂ ਤੇ ਕੀ ਅਮਰਤ ਜਲ ਦੇ ਛਿੱਟੇ ਜਿਹੜੇ ਬਾਬਾ ਜੀ ਮਹਾਰਾਜ ਮਾਰਦੇ ਆ ਬਾਬਾ ਭੱਲਾ ਜੀ ਨਹੀਂ ਹੁੰਦੇ ਜੀ ਉਸ ਟਾਈਮ ਛਿੱਟੇ ਦਿੰਦੇ ਆ ਬਾਲਾ ਜੀ ਮਹਾਰਾਜ ਖੁਦ ਅਮਰਤ ਦੇ ਛਿੱਟੇ ਦਿੰਦੇ ਆ ਤੇ ਲੋਕਾਂ ਦੇ ਉੱਤੇ ਕਿਰਪਾ ਸੰਗਤ ਮੈਂ ਦੇਖਿਆ ਸੰਗਤ ਉਡੀਕਦੀ ਹੁੰਦੀ ਕਦੋਂ ਬਾਬਾ ਜੀ ਆਣਗੇ ਛਿੱਟਾ ਸਾਡੇ ਛਿੱਟਾ ਸਾਡੇ ਪਿੰਡੇ ਉੱਤੇ ਪਏਗਾ ਛਿੱਟਾ ਸਾਡੇ ਪਿੰਡੇ ਉੱਤੇ ਪਵੇਗਾ ਤੇ ਸਾਡੇ ਸਾਰੇ ਦੁੱਖ ਦਰਦ ਦੂਰ ਹੋ ਜਾਣਗੇ ਇਹ ਬਾਬਾ ਜੀ ਦੀ ਮਿਹਰ ਹੈ ਉਹਨਾਂ ਦੀ ਦਿਨ ਰਾਤ ਦੀ ਬਾਲਾ ਜੀ ਅੱਗੇ ਪ੍ਰਾਰਥਨਾ ਜੋ ਬਾਬਾ ਜੀ ਹਰ ਇੱਕ ਜੀਵ ਵਾਸਤੇ ਹਰ ਇੱਕ ਪ੍ਰੇਮੀ ਵਾਸਤੇ ਦੁਆਵਾਂ ਮੰਗਦੇ ਗੁਰੂ ਮਾਤਾ ਜੀ ਮਹਾਰਾਜ ਮੁਕਤੀ ਧਾਮ ਦੇ ਵਿੱਚ ਹੱਥ ਜੋੜ ਕੇ ਬਾਲਾ ਜੀ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਆ ਮਹਿੰਦੀਪੁਰ ਦੇ ਵਿੱਚ ਮਾਤਾ ਅੰਜਨੀ ਜੀ ਦੀ ਸ਼ਰਨ ਵਿੱਚ ਬੈਠੇ ਨੇ ਇਹੋ ਹੀ ਸਾਡੇ ਲੋਕਾਂ ਵਾਸਤੇ ਦੁਆਵਾਂ ਮੰਗਦੇ ਕਿ ਜਿਹੜਾ ਤੁਹਾਡੇ ਦਰਬਾਰ ਦੀ ਪੋੜੀ ਚੜ ਜਾਵੇ ਤੇ ਉਹ ਕਦੀ ਵੀ ਇੱਥੋਂ ਖਾਲੀ ਨਾ ਜੇ ਜਿਨ੍ਹਾਂ ਨੂੰ ਔਲਾਦ ਨਹੀਂ ਔਲਾਦ ਮਿਲੇ ਜਿਨ੍ਹਾਂ ਦੇ ਦੁੱਖ ਨੂੰ ਦੁੱਖ ਮਿਲੇ ਪੈਸੇ ਵਾਲੇ ਨੂੰ ਪੈਸੇ ਮਿਲੇ ਕਿਸੇ ਦੇ ਬਾਹਰ ਨਹੀਂ ਜਾ ਰਹੇ ਵੀਜ਼ੇ ਲੱਗੀ ਜਾਂਦੇ ਪਤਾ ਹੀ ਨਹੀਂ ਬਾਬਾ ਕੀ ਕੀ ਦਿੰਦੇ ਕੁਝ ਕਹਿ ਨਹੀਂ ਸਕਦੇ ਕਿ ਇੱਕ ਚੀਜ਼ ਦਿੰਦੇ ਬਾਬਾ ਇਹ ਬਾਲਾ ਜੀ ਦੀਆਂ ਰਹਿਮਤਾਂ ਨੇ ਬੱਚੇ ਬਾਲਾ ਜੀ ਦੀਆਂ ਰਹਿਮਤਾਂ ਮੈਨੂੰ ਇਹ ਸੀ ਕਿ ਮੈਂ ਖਤਮ ਹੋ ਜਾਣਾ ਮੈਂ ਮਰ ਜਾਣਾ ਹੈ ਲੇਕਿਨ ਨਹੀਂ ਮੇਰੇ ਬਾਬਾ ਨੇ ਬਚਾਇਆ ਹੋਇਆ ਜਿਹੜੇ ਲੋਕ ਮੈਨੂੰ ਪਾਗਲ ਪਾਗਲ ਕਹਿੰਦੇ ਸੀ ਅੱਜ ਮੈਂ ਠੀਕ ਹਾਂ ਇਹ ਬਾਬਾ ਨੇ ਤਾਂ ਕੀਤਾ ਉਹਨਾਂ ਦਾ ਦੇਣਾ ਦੇ ਨਹੀਂ ਸਕਦੇ ਇੱਕ ਇੱਕ ਸਾਹ ਬਾਬਾ ਦਾ ਕਰਜੇ ਬਾਰ ਬਾਰ ਜਨਮ ਲਾਵਾਂਗੀ ਬਾਰ ਬਾਰ ਬਾਲਾ ਜੀ ਮਹਾਰਾਜ ਦਾ satsang ਕਰੂੰਗੀ ਜੈ ਸ਼੍ਰੀ ਬਾਲਾ ਜੀ ਜੈ ਸ਼੍ਰੀ ਨਾਮ ਜੈ ਸ਼੍ਰੀ ਗੁਰੂ ਮਾਤਾ ਜੀ ਤੇਰਾ ਦੇ ਨਹੀਂ ਸਕਦੇ ਓ ਬਾਬਿਆ ਦੇਣਾ ਤੇਰਾ ਦੇ ਨਹੀਂ ਸਕਦੇ ਅਸੀਂ ਦੇਣਾ ਤੇਰਾ ਦੇ ਨਹੀਂ ਸਕਦੇ ਜੈ ਸ਼੍ਰੀ ਬਾਲਾ ਜੀ